ਪੂਰੀ ਦੁਨੀਆ ਦੇ ਵਿੱਚ, ਦੇਸ਼ ਭਰ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜਾ ਸਾਡਾ ਸਮਾਜ ਹੈ, ਉਹ ਗੁਰੂ ਰਵਿਦਾਸ ਜੀ ਦਾ ਅੱਜ ਜਨਮ ਦਿਹਾੜਾ ਗੁਰਪੁਰਬ ਜਿਹੜਾ ਉਹ ਮਨਾ ਰਿਹਾ। ਕੱਲੇ ਇੰਡੀਆ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਨੇ, ਸਾਡੀਆਂ ਬਾਹਰ ਸਿੱਖ ਸੰਗਤਾਂ, ਜਿੰਨਾ ਸਾਡਾ ਰਵਿਦਾਸ ਭਾਈਚਾਰਾ, ਉਹ ਇਸ ਦਿਨ ਨੂੰ ਬਹੁਤ ਵੱਡਾ ਦਿਨ ਮਨਾਉਂਦਾ ਔਰ ਸਾਡੇ ਲਈ ਇਹ ਬਹੁਤ ਵੱਡਾ ਦਿਨ। ਗੁਰੂ ਰਵਿਦਾਸ ਜੀ ਬਹੁਤ ਵੱਡੇ ਕ੍ਰਾਂਤੀਕਾਰੀ ਗੁਰੂ ਸੀਗੇ ਔਰ ਉਹਨਾਂ ਨੇ ਆਪਣੇ ਸਮਿਆਂ ਦੇ ਵਿੱਚ, ਸਮਕਾਲੀ ਸਮੇਂ ਦੇ ਵਿੱਚ ਜਿਹੜੇ ਉਸ ਸਮੇਂ ਦੇ ਸ਼ਾਸਕ ਸੀਗੇ, ਉਹਨਾਂ ਦੀ ਧੱਕੇਸ਼ਾਹੀ ਦੇ ਖਿਲਾਫ ਉਸ ਸਮੇਂ ਜਿਹੜੇ ਪੁਜਾਰੀ ਵਰਗ ਸੀਗਾ, ਉਹ ਪੁਜਾਰੀ ਵਰਗ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਰੱਦ ਕੀਤਾ ਔਰ ਉਹਨਾਂ ਨੇ ਸਾਨੂੰ ਜਿਹੜਾ ਜਾਤ ਪਾਤ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਉਣ ਦੀ ਸੇਧ ਦਿੱਤੀ ਹੈ, ਇਹ ਗੁਰੂ ਰਵਿਦਾਸ ਜੀ ਹੀ ਦੇ ਸਕਦੇ ਸੀਗੇ। ਔਰ ਮੈਂ ਸਮਝਦਾ ਕਿ ਗੁਰੂ ਰਵਿਦਾਸ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ, ਹਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਜਿੰਨੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕਾਉਂਦੇ, ਗੁਰੂ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਤੇ ਮੈਂ ਸਮਝਦਾ ਕਿ ਹਰ ਬੰਦੇ ਨੂੰ ਗੁਰੂ ਰਵਿਦਾਸ ਜੀ ਦੇ ਜਿਹੜੀ ਬਾਣੀ ਹੈ ਉਹਦੇ ਤੋਂ ਸੇਧ ਲੈਣੀ ਚਾਹੀਦੀ ਆਪਣੀ ਜ਼ਿੰਦਗੀ ਜੀਣ ਵਾਸਤੇ। ਵਹਿਮਾਂ ਭਰਮਾਂ, ਜਾਤਾਂ ਪਾਤਾਂ ਤੋਂ ਉੱਪਰ ਕਿੱਦਾਂ ਉੱਠਣਾ, ਇਹ ਸਾਨੂੰ ਗੁਰੂ ਰਵਿਦਾਸ ਜੀ ਜਿਹੜਾ ਉਹਨਾਂ ਦੀ ਬਾਣੀ ਸਾਨੂੰ ਸਿਖਾਉਂਦੀ ਆ ਕਿ ਜਿਹੜੇ ਸਮਾਜ ਦੇ ਅੰਦਰ ਵਹਿਮ ਭਰਮ ਪਾਏ ਜਾਂਦੇ ਆ, ਜਾਤਾਂ ਪਾਤਾਂ ਦੀਆਂ ਜਿਹੜੀਆਂ ਵੰਡੀਆਂ ਪਾਈਆਂ ਕੋਈ ਲੋਕਾਂ ਨੇ, ਪੁਜਾਰੀਵਾਦ ਜਿਹੜਾ ਉਹਨੂੰ ਕਿੱਦਾਂ ਖਤਮ ਕਰਨਾ, ਇਹ ਸਾਰਾ ਕੁਝ ਜਿਹੜਾ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਵਿੱਚ ਜਿਹੜਾ ਉਹ ਦਰਜ ਹੈ। ਸੋ ਮੈਂ ਸਾਡਾ ਅੰਮ੍ਰਿਤਸਰ ਦੇ ਵਿੱਚ ਇਹ ਗੁਰੂ ਘਰ ਜਿਹੜਾ, ਕਿਉਂਕਿ ਸਾਡੇ ਗੁਰੂ ਰਵਿਦਾਸ ਜੀ ਦੇ ਨਾਲ ਜਾਂ ਸਾਡੀ ਰਵਿਦਾਸ ਬਰਾਦਰੀ ਜਿਹੜੀ ਇੱਥੇ ਬੜੀ ਘੱਟ ਹੈ ਅੰਮ੍ਰਿਤਸਰ, ਅਸੀਂ ਹਮੇਸ਼ਾ ਹੀ ਇਸ ਗੁਰੂ ਘਰ ਦੇ ਵਿੱਚ ਆਉਂਦੇ, ਇੱਥੇ ਆ ਕੇ ਮੱਥਾ ਟੇਕਦੇ, ਇੱਥੇ ਆ ਕੇ ਗੁਰੂ ਰਵਿਦਾਸ ਜੀ ਦੇ ਅੱਗੇ ਆਪਣਾ ਸਿਰ ਝੁਕਾਉਂਦੇ। ਸੋ ਮੈਂ ਮੱਥਾ ਟੇਕਣ ਆਇਆ ਸੀਗਾ, ਆਪਣੀ ਸਾਰੀ ਕਮੇਟੀ ਨੂੰ ਵਧਾਈ ਦੇਣ ਆਇਆ ਸੀਗਾ ਕਿ ਅੱਜ ਦਾ ਦਿਨ ਸਾਡੇ ਵਾਸਤੇ, ਮਨੁੱਖਤਾ ਵਾਸਤੇ ਬਹੁਤ ਵੱਡਾ ਦਿਨ ਹੈ, ਅੱਜ ਗੁਰਪੁਰਬ ਹੈ ਉਹਨਾਂ ਦਾ। ਸੋ ਮੈਂ ਉਹ ਉਹ ਜਿਹੜੀ ਵਧਾਈ ਦੇਣ ਆਇਆ ਸੀ, ਉਹ ਮੇਰਾ ਮਨ ਖੁਸ਼ ਹੋ ਗਿਆ ਗੁਰੂ ਰਵਿਦਾਸ ਜੀ ਦੇ ਚਰਨਾਂ ਦੇ ਵਿੱਚ ਆ
ਧਾਲੀਵਾਲ ਸਾਹਿਬ, ਇੱਕ ਤੁਹਾਨੂੰ ਮੰਗ ਪੱਤਰ ਵੀ ਉਹਨਾਂ ਨੇ ਦਿੱਤਾ।
ਕੇ। ਇੱਕ ਮੰਗ ਪੱਤਰ ਜਿਹੜਾ ਕਮੇਟੀ ਨੇ ਦਿੱਤਾ ਕਿ ਕਮਿਊਨਿਟੀ ਹਾਲ ਜਿਹੜਾ ਇੱਕ ਇੱਥੇ ਬਣਾਉਣਾ, ਔਰ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਨੇ ਜਲੰਧਰ ਦੇ ਵਿੱਚ ਬੱਲਾਂ ਵਾਲੇ ਡੇਰੇ ਤੇ ਬਹੁਤ ਵੱਡਾ ਇੱਕ ਜਿਹੜਾ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਉਸਾਰੀ ਜਿਹੜੀ ਕੀਤੀ ਜਾ ਰਹੀ ਹੈ, ਔਰ ਮੈਂ ਇਹਨਾਂ ਦੀ ਜਿਹੜੀ ਮੰਗ ਹੈ ਆਪਣੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਕੋਲ ਇਹ ਉਠਾ ਕੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਔਰ ਚੀਮਾ ਸਾਹਿਬ ਨੂੰ ਬੇਨਤੀ ਕਰਕੇ ਤੇ ਇੱਥੇ ਮਤਲਬ ਜਿਹੜਾ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਅਸੀਂ ਇੱਕ ਜਿਹੜਾ ਕਮਿਊਨਿਟੀ ਹਾਲ ਹੈ ਉਹ ਬਣਾਉਣ ਦੀ ਮਤਲਬ ਜਿਹੜਾ ਉਹ ਕੋਸ਼ਿਸ਼।
ਜੋ ਬੋਲੇ ਸੋ ਨਿਰਭੈ।